ਐਮਐਲਏ ਸਾਹਿਬ, ਸਿਚੁਏਸ਼ਨ ਨਹੀਂ, ਗੱਲ ਵੇਖੋ, ਮੇਰੀ ਗੱਲ ਤਾਂ ਸੁਣ ਲਓ।
ਗੱਲ ਤਾਂ ਕਰ ਲਈਏ ਨਾ ਜੀ ਪਰਿਵਾਰ ਨਾਲ।
ਆਪਾਂ ਬਹਿਸ ਥੋੜ੍ਹਾ ਕਰਨਾ ਆ, ਆਪਾਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ।
ਜੇ ਫਿਰ ਆਪਾਂ ਡਿਬੇਟ ਥੋੜੀ ਕਰਨੀ, ਟਾਈਮ ਵੇਸਟ ਹੋ ਰਿਹਾ ਜੀ।
ਨਹੀਂ ਨਹੀਂ, ਡਿਬੇਟ ਐਮਐਲਏ ਸਾਹਿਬ ਵੀ ਆ ਗਏ ਨੇ ਕਿ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ, ਉਹਨਾਂ ਨੂੰ ਐਕਸਗ੍ਰੇਸ਼ੀਆ ਸਿਰਫ ਪੇਪਰਾਂ 'ਚ ਨਾ ਰਹਿ ਜੇ, ਉਹਨਾਂ ਨੂੰ ਦਵਾ ਦਿਓ ਉਹਨਾਂ ਨੂੰ ਪੈਸੇ।
ਆਪਾਂ ਸਰ
ਹੁਣ ਇਸ ਵੇਲੇ ਲੋੜ ਹੈ। ਤੁਸੀਂ ਐਮਐਲਏ, ਤੁਹਾਡਾ ਏਰੀਆ।
ਸਰ ਕਾਈਂਡਲੀ ਅਸੀਂ sir will talk to
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਤਾਂ ਚਾਹੀਦਾ ਤੂੰ ਖੁਦ ਇੰਨਾ ਫੈਸਲਾ ਲੈ ਲੈ ਵੀ ਆ ਹੋਇਆ ਪਿਆ, ਮੈਂ ਅਨਾਉਂਸ ਕਰਤਾ ਉੱਥੇ।
ਨਹੀਂ, ਕਰਵਾਵਾਂਗੇ ਜੀ ਸਭ ਕੁਛ।
ਹਾਂ, ਤੂੰ ਚੀਫ ਮਿਨਿਸਟਰ ਸਾਹਿਬ ਨੂੰ ਤੂੰ ਕਹੋ ਵੀ ਮੈਂ ਜੀ ਐਮਐਲਏ, ਮੈਂ ਇਹਦੀ ਨੌਕਰੀ ਦੇਣੀ ਹੈ, ਗੱਲ ਖਤਮ ਹੋਈ।
ਨਹੀਂ, ਕੋਈ ਗੱਲ ਨਹੀਂ,
ਮੈਂ ਕਹਿ ਰਿਹਾ ਵੀ ਤੁਸੀਂ ਅਨਾਉਂਸ ਤਾਂ ਕਰੋ, ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਵੀ ਸਰਕਾਰੀ ਨੌਕਰੀ ਮਿਲ ਜੇਗੀ, ਮੈਂ ਲੜਾਂਗਾ ਵੀ ਕੇਸ, ਗੱਲ ਖਤਮ ਹੋਈ। ਕਿਉਂ ਨਹੀਂ ਕਹਿੰਦੇ ਬਈ ਤੁਸੀਂ?
ਕੋਈ ਗੱਲ ਨਹੀਂ ਜੀ, ਗੱਲ
will talk
ਤੁਸੀਂ ਇਹ ਗੱਲ ਕਰੋ ਵੀ ਮੈਂ ਸਰਕਾਰੀ ਨੌਕਰੀ ਦੇਤੀ, 1 ਕਰੋੜ ਰੁਪਇਆ ਦੇਣ ਚ ਕੀ ਗੱਲ ਹੈ?
ਕੋਈ ਗੱਲ ਨਹੀਂ ਕਰਦੇ।
ਦੇ ਦਿਓ, ਸਰਕਾਰ ਨੇ ਦੇਣਾ ਹੈ।
sir, kindly,
ਦੇਖੋ, ਜੋ ਨਾਰਮਸ ਨੇ ਉਹ ਸਰਕਾਰ ਨੇ ਤੈਅ ਕਰਨੇ ਆ, ਰਣਬੀਰ ਭੁੱਲਰ ਨੇ ਨਹੀਂ ਤੈਅ ਕਰਨੇ।
ਚਲੋ ਚਲੋ, ਉਹ ਨਹੀਂ ਨਹੀਂ, ਰਣਬੀਰ ਜੀ, ਤੁਮ ਮੰਗ ਤਾਂ ਕਰ ਸਕਦੇ ਹੋ।
ਔਰ ਮੈਂ ਪੋਲਿਟਿਕਸ ਨਹੀਂ ਕਰ ਰਿਹਾ ਇਸ ਟਾਈਮ, ਮੈਂ ਪੋਲਿਟਿਕਸ ਨਹੀਂ ਕਰ ਸਕਦਾ ਜੀ, ਕਿਉਂਕਿ ਇਸ ਸਟੇਜ ਤੇ ਪੋਲਿਟਿਕਸ ਕਰਨੀ ਗਲਤ ਆ।
ਨਹੀਂ ਨਹੀਂ, ਪੋਲਿਟਿਕਸ ਕੋਈ ਵੀ ਨਹੀਂ ਕਰ ਰਿਹਾਗਾ, ਅਸੀਂ ਤਾਂ ਮੰਗ ਕਰ ਰਹੇ ਹਾਂ।
ਬੀਤੇ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਕੀ ਵਿਖੇ ਡਰੋਨ ਹਮਲੇ 'ਚ ਇੱਕ ਪਰਿਵਾਰ ਦੇ ਤਿੰਨ ਜੀ ਅੱਗ ਵਿੱਚ ਝੁਲਸ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਔਰਤ ਸੁਖਵਿੰਦਰ ਕੌਰ ਦੀ ਮੌਤ ਹੋ ਗਈ ਸੀ। ਜਿਸ ਤੋਂ ਬਾਅਦ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਜਿੱਥੇ ਇਲਾਕੇ ਦੇ ਲੋਕ ਪਹੁੰਚ ਰਹੇ ਸਨ, ਉੱਥੇ ਹੀ ਵੱਖ-ਵੱਖ ਸਿਆਸੀ ਲੋਕ ਵੀ ਪਹੁੰਚੇ। ਤਾਂ ਇਸ ਦੌਰਾਨ ਬੀਜੇਪੀ ਆਗੂ ਰਾਣਾ ਸੋਢੀ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਉੱਥੇ ਹੀ ਆਪ ਵਿਧਾਇਕ ਰਣਬੀਰ ਸਿੰਘ ਭੁੱਲਰ ਵੀ ਮੌਜੂਦ ਸਨ ਤੇ ਰਾਣਾ ਸੋਢੀ ਨੇ ਉਹਨਾਂ ਨੂੰ ਕਿਹਾ ਕਿ ਉਹ ਪੰਜਾਬ ਸਰਕਾਰ ਨੂੰ ਕਹਿ ਕੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਸਹਾਇਤਾ ਤੇ ਸਰਕਾਰੀ ਨੌਕਰੀ ਦਿਵਾਉਣ। ਤਾਂ ਰਾਣਾ ਸੋਢੀ ਨੂੰ ਜਵਾਬ ਦਿੰਦੇ ਵਿਧਾਇਕ ਭੁੱਲਰ ਨੇ ਕਿਹਾ ਕਿ ਉਹ ਇਸ ਦੁੱਖ ਦੀ ਘੜੀ 'ਚ ਸਿਆਸਤ ਕਰਨ ਨਹੀਂ ਆਏ, ਪੰਜਾਬ ਦੇ ਮੁੱਖ ਮੰਤਰੀ ਤੇ ਉਹ ਪਹਿਲੇ ਦਿਨ ਤੋਂ ਪਰਿਵਾਰ ਦੇ ਨਾਲ ਖੜੇ ਹਨ ਅਤੇ ਜੋ ਵੀ ਪਰਿਵਾਰ ਦੀ ਮਦਦ ਹੋ ਸਕੇਗੀ ਉਹ ਜ਼ਰੂਰ ਕਰਨਗੇ। ਵੇਖੋ ਇਹ ਵੀਡੀਓ।
ਐਮਐਲਏ ਸਾਹਿਬ, ਸਿਚੁਏਸ਼ਨ ਨਹੀਂ, ਗੱਲ ਵੇਖੋ, ਮੇਰੀ ਗੱਲ ਤਾਂ ਸੁਣ ਲਓ।
ਗੱਲ ਤਾਂ ਕਰ ਲਈਏ ਨਾ ਜੀ ਪਰਿਵਾਰ ਨਾਲ।
ਆਪਾਂ ਬਹਿਸ ਥੋੜ੍ਹਾ ਕਰਨਾ ਆ, ਆਪਾਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ।
ਜੇ ਫਿਰ ਆਪਾਂ ਡਿਬੇਟ ਥੋੜੀ ਕਰਨੀ, ਟਾਈਮ ਵੇਸਟ ਹੋ ਰਿਹਾ ਜੀ।
ਨਹੀਂ ਨਹੀਂ, ਡਿਬੇਟ ਇੱਕ ਮੇਰੀ, ਮੈਂ ਉਹੀ ਗੱਲ ਕਹਿ ਰਿਹਾ,
ਆਪਾਂ ਸਰ ਇੱਥੇ ਕਿਉਂਕਿ ਨਾ ਪਰਿਵਾਰ ਇੱਥੇ ਖੜਾ ਹੈ, we will talk to them and sir ਤੁਸੀਂ ਆਫ ਕੋਰਸ
you talk to them, ਪਰ ਮੇਰੀ ਰਿਕੁਐਸਟ ਸੁਣ ਲਓ ਨਾ, ਸਾਡੀ ਵੀ ਤਾਂ ਕੋਈ ਗੱਲ ਹੈਗੀ, ਵੀ ਆਰ ਪਬਲਿਕ ਪੀਪਲ।
100%
ਅਸੀਂ ਇਹ ਤੁਹਾਨੂੰ ਬੇਨਤੀ ਕਰ ਰਹੇ ਹਾਂ, ਐਮਐਲਏ ਸਾਹਿਬ ਵੀ ਆ ਗਏ ਨੇ, ਕਿ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ, ਉਹਨਾਂ ਨੂੰ ਐਕਸਗ੍ਰੇਸ਼ੀਆ ਸਿਰਫ ਪੇਪਰਾਂ 'ਚ ਨਾ ਰਹਿ ਜੇ, ਉਹਨਾਂ ਨੂੰ ਦਵਾ ਦਿਓ ਉਹਨਾਂ ਨੂੰ ਪੈਸੇ, ਹੁਣ ਇਸ ਵੇਲੇ ਲੋੜ ਹੈ।
ਸਰ, ਸਰ ਨੂੰ ਪਤਾ ਹੈ, ਅਸੀਂ ਕਰ ਰਹੇ ਹਾਂ,
ਨਹੀਂ, ਦੇ ਰਹੇ ਆ ਜੀ, ਦਵਾਵਾਂਗੇ ਵੀ।
ਹਾਂ, ਔਰ ਦੂਜੀ ਗੱਲ ਹੋ ਗਈ ਹੈ ਕਿ ਸਰਕਾਰੀ ਨੌਕਰੀ ਅਨਾਉਂਸ ਕਰਨ 'ਚ ਕੀ ਹੈ?
ਸਾਰਾ ਕਰਾਂਗੇ ਸਰ।
ਜੇ ਤੁਸੀਂ ਐਮਐਲਏ, ਤੁਹਾਡਾ ਏਰੀਆ ਹੈ।
ਸਰ ਕਾਈਂਡਲੀ ਅਸੀਂ sir will talk to
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਤਾਂ ਚਾਹੀਦਾ ਤੂੰ ਖੁਦ ਇੰਨਾ ਫੈਸਲਾ ਲੈ ਲੈ ਵੀ ਆ ਹੋਇਆ ਪਿਆ, ਮੈਂ ਅਨਾਉਂਸ ਕਰਤਾ ਉੱਥੇ।
ਨਹੀਂ, ਕਰਵਾਵਾਂਗੇ ਜੀ ਸਭ ਕੁਛ।
ਹਾਂ, ਤੂੰ ਚੀਫ ਮਿਨਿਸਟਰ ਸਾਹਿਬ ਨੂੰ ਤੂੰ ਕਹੋ ਵੀ ਮੈਂ ਜੀ ਐਮਐਲਏ, ਮੈਂ ਇਹਦੀ ਨੌਕਰੀ ਦੇਣੀ ਹੈ, ਗੱਲ ਖਤਮ ਹੋਈ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਰਹੇ ਆ ਜੀ।
CM Sahib, sir, CM Sahib is very
CM Sahib ਸਿੰਸੀਅਰਲੀ ਕਰ ਰਹੇ ਆ ਪਰਿਵਾਰ।
ਨਹੀਂ ਨਹੀਂ, ਮੈਨੂੰ ਸੀਐਮ ਸਾਹਿਬ ਦੀ ਕੋਈ ਗੱਲ, ਮੈਨੂੰ ਉਹਨਾਂ ਦੀ ਜ਼ੁਬਾਨ ਤੇ ਇਤਬਾਰ ਹੈ, ਪਰ
concerned, very very sincere ਜੀ।
ਬਸ ਫਿਰ ਉਹ ਕਰ ਰਹੇ ਆ ਜੀ।
ਮੈਂ ਕਹਿ ਰਿਹਾ ਵੀ ਤੁਸੀਂ ਤਾਂ ਅਨਾਉਂਸ ਕਰੋ, ਐਮਐਲਏ ਹੋ ਤੁਸੀਂ।
ਨਹੀਂ, ਸੀਐਮ ਸਾਹਿਬ ਤੋਂ ਹੀ ਅਨਾਉਂਸ ਕਰਾਵਾਂਗੇ ਜੀ, ਉਹ ਉਹਨਾਂ ਦੀ ਅਥਾਰਟੀ ਜਾਂ ਉਹ ਕਰਵਾਵਾਂਗੇ।
ਹਾਂ
Kind sir, let us follow the procedure, we will be done.
ਹਾਂ, ਨਹੀਂ, procedure we are following it, ਪਰ ਪਿੰਡ ਵਾਲਿਆਂ ਨੂੰ ਤਸੱਲੀ ਕਰਾ ਦਿਓ, ਗੱਲ ਖਤਮ ਹੋ ਗਈ।
ਜੀ ਸਰ। ਸਰ, ਅਸੀਂ ਘਰਦਿਆਂ ਨਾਲ ਇਨ ਟੱਚ ਹਾਂ ਸਰ, ਸਾਡੇ ਪਰਿਵਾਰਿਕ ਮੈਂਬਰ ਨੇ, ਸਰਕਾਰ ਦੇ ਪਰਿਵਾਰਿਕ ਮੈਂਬਰ ਨੇ।
ਕਿਉਂ ਜੀ?
Will do it, sir, kindly sir, sir,
We are all members of the Punjab state, so ਇਸ ਕਰਕੇ ਇਸ ਵੇਲੇ ਉਹਨਾਂ ਦੀ ਇਨਰ ਫੀਲਿੰਗ ਨੂੰ ਅੰਡਰਸਟੈਂਡ।
absolutely. ਕਰ ਰਹੇ ਸਰ, ਕਰ ਰਹੇ, ਕਰ ਰਹੇ ਸਰ। ਸਾਡੇ ਆਪਦੇ ਸਰ ਆਪਣੇ ਘਰ ਦੇ ਮੈਂਬਰ ਹੈਗੇ ਨੇ, ਇੱਕ ਇੱਕ ਬੰਦੇ ਨਾਲ ਅਸੀਂ ਇਨ ਟੱਚ ਅਸੀਂ ਕਰ ਰਹੇ ਉਸ
ਉਸ ਦਿਨ ਤੋਂ ਲੱਗੇ ਹੋਏ ਆ ਜੀ ਲਗਾਤਾਰ।
ਨਹੀਂ,
ਮੈਂ ਹੁਣ ਵੀ
ਕਰ ਰਹੇ
ਐਮਐਲਏ ਸਾਹਿਬ,
ਪੋਸਟਮਾਰਟਮ ਕਰਾ ਕੇ ਲਿਆਇਆ ਲੁਧਿਆਣੇ। ਜਦੋਂ ਜਦੋਂ ਧਮਾਕਾ ਆਇਆ, ਸਭ ਤੋਂ ਪਹਿਲਾਂ ਮੈਂ ਗਿਆ ਬਾਗੀ ਚ।
ਨਾਲ ਆਏ।
ਤੁਸੀਂ ਲੱਗੇ ਹੋਏ ਹੋ, ਮੈਨੂੰ ਕੋਈ ਇਹਦੇ ਸ਼ੱਕ ਨਹੀਂ। ਮੈਂ ਕਹਿ ਰਿਹਾ ਵੀ ਤੁਸੀਂ ਅਨਾਉਂਸ ਤਾਂ ਕਰੋ, ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਵੀ ਸਰਕਾਰੀ ਨੌਕਰੀ ਮਿਲ ਜੇਗੀ, ਮੈਂ ਲੜਾਂਗਾ ਵੀ ਕੇਸ, ਗੱਲ ਖਤਮ ਹੋਈ। ਕਿਉਂ ਨਹੀਂ ਕਹਿੰਦੇ ਭਾਈ ਤੁਸੀਂ?
ਕੋਈ ਗੱਲ ਨਹੀਂ, ਅਸੀਂ ਗੱਲ
We will talk, will talk
ਤੁਸੀਂ ਇਹ ਗੱਲ ਕਰੋ ਵੀ ਮੈਂ ਸਰਕਾਰੀ ਨੌਕਰੀ ਦੇਤੀ, 1 ਕਰੋੜ ਰੁਪਇਆ ਦੇਣ ਚ ਕੀ ਗੱਲ ਹੈ?
ਕੋਈ ਗੱਲ ਨਹੀਂ ਕਰਦੇ।
ਦੇ ਦਿਓ, ਸਰਕਾਰ ਨੇ ਦੇਣਾ ਹੈ।
sir, kindly, kindly.
ਦੇਖੋ, ਜੋ ਜੋ ਨਾਰਮਸ ਨੇ ਉਹ ਸਰਕਾਰ ਨੇ ਤੈਅ ਕਰਨੇ, ਰਣਬੀਰ ਭੁੱਲਰ ਨੇ ਨਹੀਂ ਤੈਅ ਕਰਨੇ।
ਚਲੋ ਚਲੋ, ਉਹ ਨਹੀਂ, ਰਣਬੀਰ ਜੀ, ਤੁਮ ਮੰਗ ਤਾਂ ਕਰ ਸਕਦੇ ਹੋ।
ਔਰ ਮੈਂ ਪੋਲਿਟਿਕਸ ਨਹੀਂ ਕਰ ਰਿਹਾ ਇਸ ਟਾਈਮ। ਮੈਂ ਪੋਲਿਟਿਕਸ ਨਹੀਂ ਕਰ ਸਕਦਾ ਜੀ, ਕਿਉਂਕਿ ਇਸ ਸਟੇਜ ਤੇ ਪੋਲਿਟਿਕਸ ਕਰਨੀ ਗਲਤ ਆ।
ਨਹੀਂ, ਪੋਲਿਟਿਕਸ ਕੋਈ ਵੀ ਨਹੀਂ ਕਰ ਰਿਹਾਗਾ, ਇਸ ਤੇ ਮੰਗ ਕਰ ਰਹੇ ਹਾਂ।
ਦੂਜੇ ਪਾਸੇ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਪਤਨੀ ਅਮਨਦੀਪ ਕੌਰ ਗੋਸਲ ਨੇ ਕਿਹਾ ਕਿ ਸਰਕਾਰ ਆਪਣੇ ਤੌਰ ਤੇ ਕੰਮ ਕਰ ਰਹੀ ਹੈ, ਪਰ ਵਿਰੋਧੀ ਪਾਰਟੀਆਂ ਇੱਥੇ ਆ ਕੇ ਸਿਆਸਤ ਕਰ ਰਹੀਆਂ ਨੇ। ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਰਾਣਾ ਸੋਢੀ ਲਾਸ਼ ਤੇ ਸਿਆਸਤ ਕਰ ਰਹੇ ਨੇ, ਜਦਕਿ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਬਣਦੀ ਹੈ। ਇਹ ਔਰਤ ਜੰਗ ਦੌਰਾਨ ਡਰੋਨ ਹਮਲੇ 'ਚ ਮਰੀ ਹੈ ਤੇ ਮੋਦੀ ਸਰਕਾਰ ਨੂੰ ਚਾਹੀਦਾ ਸੀ ਕਿ ਇਸ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਦਿੰਦੇ, ਪਰ ਉਹਨਾਂ ਦੇ ਲੀਡਰ ਮਦਦ ਕਰਨ ਦੀ ਬਜਾਏ ਸਿਰਫ ਤੇ ਸਿਰਫ ਸਿਆਸਤ ਕਰ ਰਹੇ ਨੇ।
ਮੈਂ ਜੀ ਡਾਕਟਰ ਅਮਨਦੀਪ ਕੌਰ ਗੋਸਲ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੀ ਇਹ ਪਰਿਵਾਰ ਨਾਲ ਇੱਕ ਭਾਈਚਾਰਕ ਸਾਂਝ ਵੀ ਆ। ਸਰਦਾਰ ਰਣਬੀਰ ਸਿੰਘ ਭੁੱਲਰ, ਜੋ ਇਸ ਆਮ ਆਦਮੀ ਪਾਰਟੀ ਦੇ ਇੱਥੋਂ ਹਲਕੇ ਦੇ, ਇਸ ਹਲਕੇ ਦੇ ਵਿਧਾਇਕ ਨੇ, ਉਹ ਲਗਾਤਾਰ ਇਸ ਪਰਿਵਾਰ ਦੇ ਨਾਲ ਰਹੇ ਨੇ। 9 ਤਰੀਕ ਨੂੰ ਜੇ ਇਹ ਹਾਦਸਾ ਹੋਇਆ ਤੇ 9 ਤਰੀਕ ਨੂੰ ਸਾਡੀ ਪੂਰੀ ਯੂਥ ਦੀ ਜਿਹੜੀ ਟੀਮ ਹੈ ਇੱਥੋਂ ਖਾਈ ਦੀ, ਉਹ ਟੀਮ ਨੇ ਜਾ ਕੇ ਬਾਗੀ ਹਸਪੀਟਲ 'ਚ ਨਾਲ ਗਏ ਨੇ ਤੇ ਪੂਰਾ ਪਿੱਛੋਂ ਪੂਰੇ ਪਿੰਡ ਨੇ ਤੇ ਯੂਥ ਨੇ ਸਾਂਭਿਆ ਘਰ, ਕਿਉਂਕਿ ਘਰ ਦੇ ਵਿੱਚ ਜੀ ਇਕੱਲੇ ਭੈਣ ਜੀ ਸੀ ਜਿਨ੍ਹਾਂ ਦੇ ਜਿਹੜੇ ਅੱਜ ਗੁਜ਼ਰ ਗਏ, ਉਹਨਾਂ ਦੀ ਤਕਰੀਬਨ 55 ਤੇ 60 ਦੇ ਲਗਭਗ ਏਜ ਹੋਊਗੀ ਤੇ ਉਹਨਾਂ ਦੇ ਹਸਬੈਂਡ ਤੇ ਇੱਕ ਬੱਚਾ ਜੀ, ਆਹ ਬੇਟਾ ਇਹਨਾਂ ਦਾ ਮੋਨੂ, ਤੇ ਇਹ ਵੀ ਅੰਡਰ ਟਰੀਟਮੈਂਟ ਹੈ, ਇਹ ਬਾਗੀ ਹਸਪੀਟਲ 'ਚ ਹੀ ਹੈ ਜੀ। ਤੇ 10 ਤਰੀਕ ਨੂੰ ਜੀ ਸਾਡੇ ਮੰਤਰੀ ਸਾਹਿਬਾਨ ਭੇਜੇ ਸੀਗੇ ਸੀਐਮ ਸਾਹਿਬ ਨੇ, ਤੇ ਉਹ ਮੰਤਰੀ ਸਾਹਿਬਾਨ ਇਹਨਾਂ ਨੂੰ ਡੀਐਮਸੀ ਖੁਦ ਮਤਲਬ ਰੈਫਰ ਕਰਕੇ ਕਰਵਾ ਕੇ ਤੇ ਨਾਲ ਇਹਨਾਂ ਨੂੰ ਪੂਰਾ ਫ੍ਰੀ ਮਾਲੀ ਸਹਾਇਤਾ ਵੀ ਦੇਣ ਦਾ 5 ਲੱਖ ਨਹੀਂ ਜੀ, ਹੁਣੇ ਸੀਐਮ ਸਾਹਿਬ ਨੇ ਹੁਣੇ ਐਲਾਨ ਕੀਤਾ, ਤੁਸੀਂ ਸਾਰੇ ਦੇਖ ਸਕਦੇ ਹੋ, 10 ਲੱਖ ਇਸ ਪਰਿਵਾਰ ਨੂੰ ਦਿੱਤਾ। ਤੇ ਹੋਰ ਵੀ ਅਸੀਂ ਦੇਖੋ, ਹੋਰ ਜੋ ਕਰਨਾ ਇੱਥੋਂ ਦੇ ਵਿਧਾਇਕਾਂ ਨੇ ਕਰਨਾ ਜਾਂ ਪ੍ਰਸ਼ਾਸਨ ਨੇ ਕਰਨਾ। ਮੈਂ ਬੀਇੰਗ ਵਿਧਾਇਕ ਦੀ ਪਤਨੀ ਤੇ ਆਮ ਆਦਮੀ ਪਾਰਟੀ ਦੀ ਇੱਕ ਵਲੰਟੀਅਰ ਤੇ ਇਸ ਪਰਿਵਾਰ ਨਾਲ ਭਾਈਚਾਰਾ ਹੋਣ ਦੇ ਨਾਤੇ 5 ਦਿਨਾਂ ਤੋਂ ਲਗਾਤਾਰ ਇਸ ਪਰਿਵਾਰ ਦੇ ਨਾਲ ਖੜੀ ਹਾਂ। ਬਾਗੀ ਹਸਪੀਟਲ 'ਚ ਵੀ ਮੈਂ 2-3 ਵਾਰ ਫੋਲੋ ਅਪ ਲਈ ਵੀ ਬੱਚੇ ਦੀ ਡਾਕਟਰਸ ਨੂੰ ਜਾ ਕੇ ਪੁੱਛਿਆ, ਫੀਡਬੈਕ ਲਈ ਆ। ਤੇ ਭੁੱਲਰ ਸਾਹਿਬ ਅੱਜ ਅਰਲੀ ਮਾਰਨਿੰਗ ਡੀਐਮਸੀ ਜਦੋਂ ਉਹ ਰਾਤ ਗੁਜ਼ਰ ਗਏ ਇਹਨਾਂ ਦੇ ਮਾਤਾ ਜੀ, ਉਦੋਂ ਦੇ ਨਾਲ ਹੀ ਨੇ। ਤੇ ਹੁਣ ਭੁੱਲਰ ਸਾਹਿਬ ਸਵੇਰ ਦੇ ਸਾਰੀ ਟੀਮ ਸਾਰੇ ਸਾਡੇ ਬਲਾਕ, ਮੈਂ ਦੱਸਦੀ ਹਾਂ ਜੀ, ਪੂਰਾ ਸੁਣੋ। ਇੱਥੇ ਜੀ ਜਿਹੜੀ ਹੈਗੀ ਆ, ਪਹਿਲਾਂ ਪਰਿਵਾਰ ਪੂਰਾ ਸਹਿਮਤ ਸੀ, ਇਹ ਪਰਿਵਾਰ ਨੂੰ ਪਤਾ ਕਿ ਇੱਥੋਂ ਦੇ ਵਿਧਾਇਕ ਇਹਨਾਂ ਦੇ ਨਾਲ ਖੜਦੇ ਨੇ।
ਆਹ ਬੱਚੇ ਦੇ ਜੀ ਮਾਮਾ ਜੀ ਵੀ ਨੇ ਇੱਥੇ, ਗ੍ਰੈਂਡਫਾਦਰ ਨੇ। ਮਾਮਾ ਜੀ ਤੋਂ ਤੁਸੀਂ ਗਰਾਊਂਡ ਰਿਪੋਰਟ ਲਓ। ਤੇ ਇੱਕ ਇਹਨਾਂ ਦੇ ਭੂਆ ਜੀ ਬੈਠੇ ਨੇ, ਆ ਕਾਕੇ ਦੇ ਜਿਹੜੇ ਵੀਰ ਜੀ ਉੱਥੇ ਹਸਪੀਟਲ ਐਡਮਿਟ ਨੇ, ਉਹਨਾਂ ਦੇ ਭੈਣ ਜੀ। ਉਹ ਸਾਰੀਆਂ ਬੀਬੀਆਂ ਵੀ ਅੰਦਰੋਂ ਅੰਦਰ ਹੀ ਦੇਖ ਰਹੀਆਂ ਸੀ ਕਿ ਜਦੋਂ ਹੀ ਇੱਥੇ ਬੀਜੇਪੀ ਦੇ ਲੀਡਰ ਸਾਹਿਬਾਨ ਆਏ ਨੇ, ਰਾਣਾ ਸੋਢੀ ਜੀ। ਦੇਖੋ ਜੀ ਵੀਰ, ਮੈਂ ਨਹੀਂ ਕਰ ਰਹੀ ਸਿਆਸਤ, ਉਹ ਗਰਮਾ ਕੇ ਗਏ ਨੇ। ਅਸੀਂ ਪਰਿਵਾਰ ਨਾਲ ਪੂਰੀ ਹਮਦਰਦ। ਮੈਨੂੰ ਨਹੀਂ ਸੀ ਪਤਾ ਕਿ ਹੁਣ ਪੱਤਰਕਾਰ ਭਾਈਚਾਰਾ ਆਉਣਾ। ਤੇ ਜਦੋਂ ਜਿਹੜੇ ਇੱਥੋਂ ਦੇ ਵਿਧਾਇਕ ਨੇ, ਉਹ ਮਾਲੀ ਸਹਾਇਤਾ ਲਈ ਉੱਥੇ ਜਾ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰ ਰਹੇ ਨੇ। ਤੇ ਜੇ ਕਿਸੇ ਹੋਰ ਵਿਧਾਇਕ ਦੀ, ਜਿਵੇਂ ਹੋਰ ਪਾਰਟੀ ਦੇ ਵਿਧਾਇਕਾਂ ਦਾ ਕੋਈ ਪਰਿਵਾਰ ਹੁੰਦਾ, ਇੱਥੇ ਨਾ ਹੁੰਦਾ, ਧਰਨੇ ਦੇ ਡਰ ਤੋਂ ਜੀ ਭੱਜ ਜਾਂਦਾ। ਜੇ ਅਸੀਂ ਸੱਚੇ ਹਾਂ ਤਾਂ ਨਾਲ ਖੜੇ ਹਾਂ ਜੀ, ਪੂਰੀ ਟੀਮ ਨਾਲ ਖੜੀ ਆ। ਨਹੀਂ ਵੀਰੇ, ਅਸੀਂ ਸਿਆਸਤ ਨਹੀਂ ਕਰ ਰਹੇ ਬਿਲਕੁਲ ਜੀ। ਇੱਥੇ ਫਿਰ ਮੈਂ ਸਹੀ ਤੱਥਾਂ ਤੇ ਗੱਲ ਕਰੂੰਗੀ ਜੀ। ਇਹ ਸੈਂਟਰ ਦਾ ਮੁੱਦਾ ਸੀਗਾ, ਸਰਹੱਦੀ ਇਲਾਕਾ ਜੀ, ਸਰਹੱਦੀ ਇਲਾਕਿਆਂ 'ਚ ਵੀਰੇ ਹੁਣ ਤੱਕ ਹੈਗੀ ਹੈ ਜੀ, ਹੈਗੀ ਆ, ਬਕਾਇਦਾ ਹੈਗੀ ਆ।
ਕੋਈ ਜ਼ਿੰਮੇਵਾਰੀ ਨਹੀਂ
ਪਰ ਜਿਹੜਾ ਜੰਗ ਦਾ ਮੁੱਦਾ ਜੀ, ਉਹ ਮੋਦੀ ਸਰਕਾਰ ਕੰਟਰੋਲ ਕਰ ਸਕਦੀ ਆ। ਐਂਟੀ ਡਰੋਨ ਜਿਹੜੇ ਮੋਦੀ ਸਰਕਾਰ ਨੇ ਹੁਣ ਤੱਕ ਪ੍ਰਿਪੇਅਰ ਕਰਨੇ ਸੀ, ਇੰਨੇ ਸਾਲਾਂ ਦੇ ਵਿੱਚ ਕਿਉਂ ਨਹੀਂ ਬਣੇ ਡਰੋਨ? ਇਹ ਐਂਟੀ ਡਰੋਨ ਕਿਉਂ ਨਹੀਂ ਬਣੇ ਵੀ ਆਪਾਂ ਡਰੋਨ ਅਟੈਕ ਹੀ ਨਾ ਕਰਨ? ਇੱਕ ਮਿੰਟ ਵੀਰ ਜੀ, ਮੇਰੀ ਗੱਲ, ਮੈਂ ਸਤਿਕਾਰਯੋਗ ਵੀਰੋ, ਤੁਸੀਂ ਸਾਡੇ ਪੱਤਰਕਾਰ ਸਾਹਿਬਾਨ, ਮੇਰੀ ਗੱਲ ਧਿਆਨ ਨਾਲ ਸੁਣੋ। ਤੇ ਸੀਐਮ ਸਾਹਿਬ ਨੇ ਹੁਣ ਜਦੋਂ ਇੰਨੀਆਂ ਹੋਈਆਂ ਸਾਡੇ ਇਹ ਘਟਨਾਵਾਂ, ਸਾਡੇ ਖਾਈ 'ਚ ਵੀ ਹੋਈ, ਪੰਜਾਬ 'ਚ ਹੋਰ ਵੀ ਹੋਈਆਂ ਨੇ, ਸਾਡੇ ਦੇਸ਼ 'ਚ ਵੀ ਸ਼ਹੀਦ ਹੋਏ ਨੇ, ਇਹ ਵੀ ਇੱਕ ਪੂਰੇ ਹੋਏ ਨੇ ਭੈਣ ਜੀ ਜਿਹੜੇ ਡਰੋਨ ਅਟੈਕ ਨਾਲ ਹੋਏ ਨੇ। ਪਸ਼ੂ ਵੀ ਇਹਨਾਂ ਦੇ ਪੂਰੇ ਦੋ ਸੜ ਗਏ, ਦੋ ਮੱਝਾਂ ਤੇ ਤਿੰਨ ਜੀ ਨੇ ਇਹ ਪਰਿਵਾਰ 'ਚ, ਕੋਈ ਹੋਰ ਫੀਮੇਲ ਨਹੀਂ ਹੈਗੀ, ਇਕੱਲੇ ਭੈਣ ਜੀ ਸੀਗੇ। ਇੱਕ ਬੇਟਾ ਇਹਨਾਂ ਦਾ ਪਹਿਲਾਂ ਗੁਜ਼ਰ ਚੁੱਕਿਆ। ਤਾਂ ਰਾਣਾ ਸੋਢੀ ਜੀ ਨੂੰ ਕੀ ਪਤਾ ਨਹੀਂ ਕਿੰਨੇ ਦੇਰ ਦੇ ਇੱਥੇ ਹੈਗੇ ਨੇ ਵੀ ਇਹ ਪਰਿਵਾਰ ਦੀ ਸੈਂਟਰ ਵੱਲੋਂ ਹੈਲਪ ਕਰਾਉਣੀ ਆ, ਜਦੋਂ ਕਿ ਜੰਗ ਦੇ ਪ੍ਰਭਾਵ ਦੇ ਨਾਲ ਇਹਨਾਂ ਦੀ ਅੱਜ ਹਾਲਤ ਇਹ ਆ। ਮੈਂ ਸੀਐਮ ਸਾਹਿਬ ਅੱਗੇ ਵੀ ਬੇਨਤੀ ਕਰੂੰਗੀ ਐਜ਼ ਅ ਵਲੰਟੀਅਰ ਪਾਰਟੀ ਦੀ, ਤੇ ਭੁੱਲਰ ਸਾਹਿਬ ਜੋ ਵਿਧਾਇਕ ਨੇ, ਉਹ ਆਲਰੇਡੀ ਅੰਡਰ ਪ੍ਰੋਸੈਸ ਕੰਮ ਚੱਲ ਰਿਹਾ ਤੇ ਸੀਐਮ ਸਾਹਿਬ ਨੇ 10 ਲੱਖ ਹੋਰ ਇਹਨਾਂ ਦੀ ਸਹਾਇਤਾ ਕਰਨ ਦਾ ਐਲਾਨ ਕਰਤਾ ਜੀ। ਦੇਖੋ ਜੀ, ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਸਿਆਸੀ ਪਾਰਟੀਆਂ ਨੇ ਆਪਣੀਆਂ, ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਨੇ। ਪਰਿਵਾਰ ਨੂੰ ਵੀ ਪਤਾ ਵੀ 5 ਦਿਨਾਂ ਦੇ ਨਹੀਂ, ਕਦੋਂ ਦੇ ਇਹਨਾਂ ਦੇ ਨਾਲ ਖੜੇ ਆ। ਪਰਿਵਾਰ ਨੂੰ ਵੀ ਪਤਾ, ਪਰਿਵਾਰ ਨੂੰ ਵੀ ਪਤਾ। ਵੀਰ, ਇਹ ਤਾਂ ਤੁਸੀਂ ਮੰਨਦੇ ਹੋ ਵੀ ਮੋਦੀ ਜੀ ਨੇ ਇਹ ਸਾਰਾ ਰੋਕਣਾ ਸੀਗਾ ਸਿਸਟਮ ਜਾਂ ਐਸੀ ਟੈਕਨੀਕ ਬਣਾਉਣੀ ਸੀ ਕਿ ਡਰੋਨ ਅਟੈਕ ਹੁੰਦੇ ਹੀ ਨਾ, ਸਾਡੇ ਸੋਲਜਰ ਵੀ ਨਾ ਸ਼ਹੀਦ ਹੁੰਦੇ, ਸਾਡਾ ਇਹ ਪਰਿਵਾਰ ਵੀ ਨਾ ਬਿਖਰਦਾ, ਇਹਨਾਂ ਦਾ ਸਾਰਾ ਜਿਹੜਾ ਡੰਗਰ ਪਸ਼ੂ ਆ ਉਹਨਾਂ ਤੇ ਵੀ ਪ੍ਰਭਾਵ ਪਿਆ ਜੀ। ਮੈਨੂੰ ਪਤਾ ਹੈ ਪਰਿਵਾਰ ਬਿਲਕੁਲ ਤਬਾਹ ਹੋ ਚੁੱਕਿਆ। ਇਸ ਗੱਲ ਦਾ ਮੈਨੂੰ ਜਜ਼ਬਾਤੀ ਤੌਰ ਤੇ ਮੈਨੂੰ ਪੂਰਾ ਅਹਿਸਾਸ ਆ, ਪਰ ਸਰਕਾਰ ਨੂੰ ਜੋ ਕਰਨਾ ਉਹ ਡੀਸੀ ਮੈਡਮ ਨੇ, ਡੀਸੀ ਮੈਡਮ ਦਾ ਜੋ ਰੋਲ ਆ ਉਹ ਭੁੱਲਰ ਸਾਹਿਬ ਦੱਸ ਸਕਦੇ ਨੇ। ਡੀਸੀ ਮੈਡਮ ਬਾਰੇ ਮੈਂ ਨਹੀਂ ਬੋਲ ਸਕਦੀ ਕਿਉਂਕਿ ਸਰਕਾਰ ਦੇ ਨਾਲ ਨੇ ਡੀਸੀ ਮੈਡਮ, ਪ੍ਰਸ਼ਾਸਨ ਦਾ ਹਿੱਸਾ ਨੇ।
ਤੁਸੀਂ ਤਾਂ ਵਲੰਟੀਅਰ ਹੋ ਮੈਮ।
ਹਾਂਜੀ, ਵਲੰਟੀਅਰ ਵੀ ਆ, ਨੁਮਾਇੰਦ ਪਹਿਲਾਂ ਡੈਜ਼ਿਗਨੇਟਰੀ ਵੀ ਰਹੀ ਹਾਂ ਇਸ ਪਾਰਟੀ 'ਚ, ਪਰ ਇਸ ਟਾਈਮ ਜੀ ਦੇਖੋ, ਸਿਆਸਤ ਦੇ ਵਿੱਚ ਜੋ ਪੋਜ਼ਿਟਿਵ ਸਿਆਸਤ ਆ ਉਹ ਵਿਧਾਇਕ ਸਾਹਿਬਾਨ ਹੀ ਕਰ ਸਕਦੇ ਨੇ। ਸਾਡੇ ਫਿਰੋਜ਼ਪੁਰ ਦੇ 4 ਵਿਧਾਇਕ ਨੇ ਜੀ, ਉਹਨਾਂ ਦੀ ਹੀ ਜ਼ਿੰਮੇਵਾਰੀ ਹੈ ਤੇ ਉਹ ਕਰ ਰਹੇ ਨੇ।